ਹੈ ਕਿਆ? ਹਾਂ, ਭੰਗ ਬਣਾ ਲਿਓ ਸੀ। ਲੈ, ਖਾਲੀ ਕਰਕੇ ਆਓ। ਚੱਕੋ ਪਿੱਛੇ ਆਹ ਗਲਾਸ ਚੱਕੋ, ਚੱਕੋ, ਚੱਕੋ। ਇਹ ਮੇਲੇ ਦੌਰਾਨ ਕੋਈ ਵੀ ਭੰਗ, ਕਿਸੇ ਕਿਨਾ- ਪ੍ਰਕਾਰ ਦਾ ਨਸ਼ਾ ਨਹੀਂ ਚੱਲਣਾ ਚਾਹੀਦਾ।
ਠੀਕ ਹੈ ਜੀ।
ਠੀਕ ਹੈ, ਇਹ ਸਿੱਟੇ ਹੋਏ ਨੂੰ ਡੋਲ ਕੇ ਪਿੱਛੇ ਲੱਗੇ।
ਡੋਲ ਕੇ ਪਾ ਬਾਲਟੀ ਤਾਂ ਨਹੀਂ ਹੈਗੇ ਫਰਿੱਜ?
ਡੋਲ ਨਹੀਂ ਹੈਗੇ।
ਵਿੱਚ ਵੀ ਹੈਗੇ। ਇੱਥੇ ਕਰ ਦੋ,
ਕਰ ਦੋ, ਇਹ ਵੀ ਖਾਲੀ ਕਰ ਦੇ। ਲੈ।
ਥੱਲੇ ਤਾਂ ਨਹੀਂ
ਆ ਕੰਮ ਨਹੀਂ ਚਾਲੂ ਹੋ ਗਿਆ।
ਖਾਲੀ।
ਕੋਈ ਭੰਗ ਨਹੀਂ।